DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦੇ ਇੱਕ ਹੋਰ ਪਹਿਲਵਾਨ ਨੇ ਇਤਿਹਾਸ ਰਚ ਦਿੱਤਾ ਹੈ। ਮਕਬੂਲ ਛਤਰਸਾਲ ਅਖਾੜੇ ਦਾ ਨਾਮ ਅਸੀਂ ਕਿਉਂ ਲਿਆ, ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਦੱਸ ਦਈਏ ਕਿ ਇਸ ਅਖਾੜੇ ਦੇ ਇੱਕ ਹੋਰ ਪਹਿਲਵਾਨ ਅਮਨ ਸਹਿਰਾਵਤ ਨੇ ਇਤਿਹਾਸ ਰਚ ਦਿੱਤਾ ਔਰ ਭਾਰਤ ਨੂੰ ਇੱਕ ਹੋਰ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਦਰਅਸਲ ਪੈਰਿਸ ਓਲੰਪਿਕ ਦੇ ਵਿੱਚ ਪੁਰਸ਼ਾਂ ਦੇ 57 ਕਿਲੋਗ੍ਰਾਮ ਫ੍ਰੀ ਸਟਾਈਲ ਵਰਗ ਦੇ ਵਿੱਚ ਇਹ ਕਾਂਸੀ ਦਾ ਤਗਮਾ ਜਿਹੜਾ ਹੈ ਅਮਨ ਸਹਿਰਾਵਤ ਦੇ ਵੱਲੋਂ ਜਿੱਤਿਆ ਗਿਆ ਹੈ। ਅਮਨ ਸਹਿਰਾਵਤ ਇੱਕੋ ਇੱਕ ਭਾਰਤੀ ਪੁਰਸ਼ ਸੀ ਜੋ ਇਸ ਵਾਰ ਪਹਿਲਵਾਨੀ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਔਰ ਉਸ ਦੇ ਵੱਲੋਂ ਇਹ ਤਗਮਾ ਜਿੱਤਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹਿਰਾਵਤ ਨੂੰ ਬੀਤੀ ਰਾਤ ਹੀ ਜਦੋਂ ਉਹ ਤਗਮਾ ਜਿੱਤਿਆ, ਉਸ ਤੋਂ ਬਾਅਦ ਉਸ ਨੂੰ ਵਧਾਈ ਦਿੱਤੀ ਹੈ, ਉਸ ਦਾ ਹੌਸਲਾ ਵਧਾਇਆ ਹੈ, ਕਿਉਂਕਿ ਇਸ ਵਾਰ ਇੱਕੋ ਪੁਰਸ਼ ਪਹਿਲਵਾਨ ਸੀ ਔਰ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਸਾਡੇ ਪੁਰਸ਼ ਪਹਿਲਵਾਨ ਪਿਛਲੇ ਕਾਫੀ ਓਲੰਪਿਕਸ ਤੋਂ ਕਦੇ ਵੀ ਤਗਮੇ ਤੋਂ ਖਾਲੀ ਵਾਪਸ ਨਹੀਂ ਮੁੜੇ ਔਰ ਇਸ ਵਾਰ ਇਸ ਇੱਕ ਪੁਰਸ਼ ਨੇ, ਜਿਹੜਾ ਇੱਕੋ ਇੱਕ ਸੀ ਅਮਨ ਸਹਿਰਾਵਤ, ਉਸਨੇ ਇਸ ਰਿਕਾਰਡ ਨੂੰ ਕਾਇਮ ਰੱਖਿਆ ਹੈ ਔਰ ਉਹ ਤਗਮਾ ਲੈ ਕੇ ਵਾਪਸ ਭਾਰਤ ਆਇਆ ਹੈ। ਤਗਮਾ ਜਿੱਤਣ ਦੇ ਨਾਲ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਭਾਰਤ ਦੀ ਅੰਕ ਤਾਲਿਕਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਹੁਣ ਭਾਰਤ ਦੇ ਕੋਲ ਇੱਕ ਚਾਂਦੀ ਦਾ ਤਗਮਾ ਹੈ ਔਰ ਪੰਜ ਕਾਂਸੀ ਦੇ ਤਗਮੇ ਨੇ। ਸਹਿਰਾਵਤ ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦਾ ਪਹਿਲਵਾਨ ਹੈ। ਇਹ ਅਖਾੜਾ ਹਰਿਆਣੇ ਤੋਂ ਉਸਨੇ ਇਸ ਤਰੀਕੇ ਦੇ ਪਹਿਲਵਾਨ ਦਿੱਤੇ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਇਸ ਅਖਾੜੇ ਨੇ ਪਹਿਲਾਂ ਚਾਰ ਤਗਮਾ ਜੇਤੂ ਪਹਿਲਵਾਨ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਸੁਸ਼ੀਲ ਕੁਮਾਰ, ਯੋਗੇਸ਼ਵਰ ਦੱਤ, ਬਜਰੰਗ ਪੂਨੀਆ ਔਰ ਰਵੀ ਦਹੀਆ ਨੇ। ਇਹ ਸਭ ਮਕਬੂਲ ਛਤਰਸਾਲ ਅਖਾੜੇ ਦੇ ਪਹਿਲਵਾਨ ਨੇ ਔਰ ਹੁਣ ਇੱਕ ਹੋਰ ਪਹਿਲਵਾਨ ਇਸ ਲਿਸਟ ਦੇ ਵਿੱਚ ਸ਼ਾਮਲ ਹੋ ਗਿਆ, ਜਿਸ ਦਾ ਨਾਮ ਹੈ ਅਮਨ ਸਹਿਰਾਵਤ। ਸੋ ਸਹਿਰਾਵਤ ਦੀ ਜਿੱਤ ਦੇ ਨਾਲ ਭਾਰਤ ਦੇ ਵਿੱਚ ਹੁਣ ਪੰਜ ਕਾਂਸੀ ਤੇ ਇੱਕ ਜਿਹੜਾ ਚਾਂਦੀ ਦਾ ਤਗਮਾ ਹੋ ਗਿਆ ਹੈ, ਕਿਉਂਕਿ ਚਾਂਦੀ ਦਾ ਤਗਮਾ ਬੀਤੇ ਕੱਲ੍ਹ ਹੀ ਜੈਵਲਿਨ ਥਰੋਅਰ ਨੀਰਜ ਚੋਪੜਾ ਨੇ ਜਿੱਤਿਆ ਸੀ। ਹਾਲਾਂਕਿ ਨੀਰਜ ਚੋਪੜਾ ਦਾ ਉਹ ਮੁਕਾਬਲਾ ਬੜਾ ਟਫ ਸੀ, ਉਮੀਦ ਸੀ ਕਿ ਨੀਰਜ ਚੋਪੜਾ ਉਸ ਦੇ ਵਿੱਚ ਗੋਲਡ ਲੈ ਕੇ ਆਏਗਾ, ਪਰ ਪਾਕਿਸਤਾਨ ਦੇ ਪਲੇਅਰ ਦੇ ਵੱਲੋਂ ਵੀ ਚੰਗਾ ਪ੍ਰਦਰਸ਼ਨ ਕੀਤਾ ਗਿਆ, ਜਿਸ ਕਰਕੇ ਨੀਰਜ ਚੋਪੜਾ ਕਾਂਸੀ ਦਾ ਤਗਮਾ ਲੈਣ ਦੇ ਵਿੱਚ ਕਾਮਯਾਬ ਹੋਇਆ। ਔਰ ਅਮਨ ਨੇ ਵੀ ਬੀਤੇ ਰਾਤ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਉਸਨੇ 13-5 ਦੇ ਨਾਲ ਮੁਕਾਬਲਾ ਜਿੱਤ ਕੇ ਭਾਰਤੀ ਪਹਿਲਵਾਨ ਦੇ ਵੱਲੋਂ ਦੇਸ਼ ਵਾਪਸੀ ਦੀ ਜਿਹੜੀ ਤਗਮਾ ਲੈ ਕੇ ਜਿਹੜੀ ਰਵਾਇਤ ਹੈ, ਉਸ ਰਵਾਇਤ ਨੂੰ ਕਾਇਮ ਰੱਖਿਆ ਹੈ। ਔਰ ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਖਿਡਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਂਦਾ ਹੈ, ਕਿਉਂਕਿ ਕੋਸ਼ਿਸ਼ ਜਾਰੀ ਹੈ ਕਿ ਕੋਈ ਨਾ ਕੋਈ ਤਗਮਾ ਲੈ ਕੇ ਭਾਰਤ ਵਾਪਸ ਆਉਣ। ਪਰ ਅਜੇ ਤੱਕ ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਕੋਈ ਵੀ ਭਾਰਤ ਗੋਲਡ ਮੈਡਲ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਹਾਲਾਂਕਿ ਵਿਨੇਸ਼ ਫੋਗਾਟ ਦੇ ਉੱਤੇ ਜ਼ਰੂਰ ਉਮੀਦ ਸੀਗੀ ਕਿ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪਹੁੰਚ ਗਏ ਨੇ, ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਏਗਾ, ਗੋਲਡ ਮੈਡਲ ਜਿੱਤਿਆ ਜਾਏਗਾ, ਪਰ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਉਸ ਦੇ ਵਿੱਚ ਵੀ ਨਵੀਂ ਅਪਡੇਟ ਇਹ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਸਿਲਵਰ ਮੈਡਲ ਜਿਹੜਾ, ਜੁਆਇੰਟ ਸਿਲਵਰ ਮੈਡਲ ਜਿਹੜਾ ਉਹ ਮਿਲ ਸਕਦਾ ਹੈ। ਪਰ ਗੋਲਡ ਅਜੇ ਤੱਕ ਭਾਰਤ ਨੂੰ ਨਹੀਂ ਮਿਲਿਆ। ਕਾਂਸੀ ਦੇ ਪੰਜ ਤਗਮੇ ਔਰ ਇੱਕ ਚਾਂਦੀ ਦਾ ਤਗਮਾ ਭਾਰਤ ਜਿੱਤਣ ਦੇ ਵਿੱਚ ਕਾਮਯਾਬ ਹੋਇਆ। ਅਮਨ ਸਹਿਰਾਵਤ ਨੇ ਭਾਰਤ ਦੀ ਝੋਲੀ ਦੇ ਵਿੱਚ ਇਸ ਤਗਮੇ ਨੂੰ ਪਾ ਕੇ ਭਾਰਤ ਦਾ ਇੱਕ ਵਾਰ ਫਿਰ ਤੋਂ ਮਾਣ ਵਧਾਇਆ ਹੈ ਔਰ ਪੁਰਸ਼ ਪਹਿਲਵਾਨਾਂ ਦੇ ਵੱਲੋਂ ਜਿਹੜਾ ਤਗਮਾ ਲਿਆਉਣ ਦੀ ਰਵਾਇਤ ਹੈ, ਉਸ ਨੂੰ ਉਸੇ ਤਰੀਕੇ ਦੇ ਨਾਲ ਕਾਇਮ ਰੱਖਿਆ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦੇ ਇੱਕ ਹੋਰ ਪਹਿਲਵਾਨ ਨੇ ਇਤਿਹਾਸ ਰਚ ਦਿੱਤਾ ਹੈ। ਮਕਬੂਲ ਛਤਰਸਾਲ ਅਖਾੜੇ ਦਾ ਨਾਮ ਅਸੀਂ ਕਿਉਂ ਲਿਆ, ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਦੱਸ ਦਈਏ ਕਿ ਇਸ ਅਖਾੜੇ ਦੇ ਇੱਕ ਹੋਰ ਪਹਿਲਵਾਨ ਅਮਨ ਸਹਿਰਾਵਤ ਨੇ ਇਤਿਹਾਸ ਰਚ ਦਿੱਤਾ ਔਰ ਭਾਰਤ ਨੂੰ ਇੱਕ ਹੋਰ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਦਰਅਸਲ ਪੈਰਿਸ ਓਲੰਪਿਕ ਦੇ ਵਿੱਚ ਪੁਰਸ਼ਾਂ ਦੇ 57 ਕਿਲੋਗ੍ਰਾਮ ਫ੍ਰੀ ਸਟਾਈਲ ਵਰਗ ਦੇ ਵਿੱਚ ਇਹ ਕਾਂਸੀ ਦਾ ਤਗਮਾ ਜਿਹੜਾ ਹੈ, ਅਮਨ ਸਹਿਰਾਵਤ ਦੇ ਵੱਲੋਂ ਜਿੱਤਿਆ ਗਿਆ ਹੈ। ਅਮਨ ਸਹਿਰਾਵਤ ਇੱਕੋ ਇੱਕ ਭਾਰਤੀ ਪੁਰਸ਼ ਸੀ ਜੋ ਇਸ ਵਾਰ ਪਹਿਲਵਾਨੀ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਔਰ ਉਸ ਦੇ ਵੱਲੋਂ ਇਹ ਤਗਮਾ ਜਿੱਤਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹਿਰਾਵਤ ਨੂੰ ਬੀਤੀ ਰਾਤ ਹੀ ਜਦੋਂ ਉਹ ਤਗਮਾ ਜਿੱਤਿਆ, ਉਸ ਤੋਂ ਬਾਅਦ ਉਸ ਨੂੰ ਵਧਾਈ ਦਿੱਤੀ ਹੈ, ਉਸ ਦਾ ਹੌਸਲਾ ਵਧਾਇਆ ਹੈ, ਕਿਉਂਕਿ ਇਸ ਵਾਰ ਇੱਕੋ ਪੁਰਸ਼ ਪਹਿਲਵਾਨ ਸੀ ਔਰ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਸਾਡੇ ਪੁਰਸ਼ ਪਹਿਲਵਾਨ ਪਿਛਲੇ ਕਾਫੀ ਓਲੰਪਿਕਸ ਤੋਂ ਕਦੇ ਵੀ ਤਗਮੇ ਤੋਂ ਖਾਲੀ ਵਾਪਸ ਨਹੀਂ ਮੁੜੇ ਔਰ ਇਸ ਵਾਰ ਇਸ ਇੱਕ ਪੁਰਸ਼ ਨੇ, ਜਿਹੜਾ ਇੱਕੋ ਇੱਕ ਸੀ ਅਮਨ ਸਹਿਰਾਵਤ, ਉਸਨੇ ਇਸ ਰਿਕਾਰਡ ਨੂੰ ਕਾਇਮ ਰੱਖਿਆ ਹੈ ਔਰ ਉਹ ਤਗਮਾ ਲੈ ਕੇ ਵਾਪਸ ਭਾਰਤ ਆਇਆ ਹੈ। ਤਗਮਾ ਜਿੱਤਣ ਦੇ ਨਾਲ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਭਾਰਤ ਦੀ ਅੰਕ ਤਾਲਿਕਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਹੁਣ ਭਾਰਤ ਦੇ ਕੋਲ ਇੱਕ ਚਾਂਦੀ ਦਾ ਤਗਮਾ ਹੈ ਔਰ ਪੰਜ ਕਾਂਸੀ ਦੇ ਤਗਮੇ ਨੇ। ਸਹਿਰਾਵਤ ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦਾ ਪਹਿਲਵਾਨ ਹੈ। ਇਹ ਅਖਾੜਾ ਹਰਿਆਣੇ ਤੋਂ ਉਸਨੇ ਇਸ ਤਰੀਕੇ ਦੇ ਪਹਿਲਵਾਨ ਦਿੱਤੇ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਇਸ ਅਖਾੜੇ ਨੇ ਪਹਿਲਾਂ ਚਾਰ ਤਗਮਾ ਜੇਤੂ ਪਹਿਲਵਾਨ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਸੁਸ਼ੀਲ ਕੁਮਾਰ, ਯੋਗੇਸ਼ਵਰ ਦੱਤ, ਬਜਰੰਗ ਪੂਨੀਆ ਔਰ ਰਵੀ ਦਹੀਆ ਨੇ। ਇਹ ਸਭ ਮਕਬੂਲ ਛਤਰਸਾਲ ਅਖਾੜੇ ਦੇ ਪਹਿਲਵਾਨ ਨੇ ਔਰ ਹੁਣ ਇੱਕ ਹੋਰ ਪਹਿਲਵਾਨ ਇਸ ਲਿਸਟ ਦੇ ਵਿੱਚ ਸ਼ਾਮਲ ਹੋ ਗਿਆ, ਜਿਸ ਦਾ ਨਾਮ ਹੈ ਅਮਨ ਸਹਿਰਾਵਤ। ਸੋ ਸਹਿਰਾਵਤ ਦੀ ਜਿੱਤ ਦੇ ਨਾਲ ਭਾਰਤ ਦੇ ਵਿੱਚ ਹੁਣ ਪੰਜ ਕਾਂਸੀ ਤੇ ਇੱਕ ਜਿਹੜਾ ਚਾਂਦੀ ਦਾ ਤਗਮਾ ਹੋ ਗਿਆ ਹੈ, ਕਿਉਂਕਿ ਚਾਂਦੀ ਦਾ ਤਗਮਾ ਬੀਤੇ ਕੱਲ੍ਹ ਹੀ ਜੈਵਲਿਨ ਥਰੋਅਰ ਨੀਰਜ ਚੋਪੜਾ ਨੇ ਜਿੱਤਿਆ ਸੀ। ਹਾਲਾਂਕਿ ਨੀਰਜ ਚੋਪੜਾ ਦਾ ਉਹ ਮੁਕਾਬਲਾ ਬੜਾ ਟਫ ਸੀ, ਉਮੀਦ ਸੀ ਕਿ ਨੀਰਜ ਚੋਪੜਾ ਉਸ ਦੇ ਵਿੱਚ ਗੋਲਡ ਲੈ ਕੇ ਆਏਗਾ, ਪਰ ਪਾਕਿਸਤਾਨ ਦੇ ਪਲੇਅਰ ਦੇ ਵੱਲੋਂ ਵੀ ਚੰਗਾ ਪ੍ਰਦਰਸ਼ਨ ਕੀਤਾ ਗਿਆ, ਜਿਸ ਕਰਕੇ ਨੀਰਜ ਚੋਪੜਾ ਕਾਂਸੀ ਦਾ ਤਗਮਾ ਲੈਣ ਦੇ ਵਿੱਚ ਕਾਮਯਾਬ ਹੋਇਆ। ਔਰ ਅਮਨ ਨੇ ਵੀ ਬੀਤੇ ਰਾਤ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਉਸਨੇ 13-5 ਦੇ ਨਾਲ ਮੁਕਾਬਲਾ ਜਿੱਤ ਕੇ ਭਾਰਤੀ ਪਹਿਲਵਾਨ ਦੇ ਵੱਲੋਂ ਦੇਸ਼ ਵਾਪਸੀ ਦੀ ਜਿਹੜੀ ਤਗਮਾ ਲੈ ਕੇ ਜਿਹੜੀ ਰਵਾਇਤ ਹੈ, ਉਸ ਰਵਾਇਤ ਨੂੰ ਕਾਇਮ ਰੱਖਿਆ ਹੈ। ਔਰ ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਖਿਡਾਰੀ ਜਿਹੜੇ ਨੇ, ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਂਦਾ ਹੈ, ਕਿਉਂਕਿ ਕੋਸ਼ਿਸ਼ ਜਾਰੀ ਹੈ ਕਿ ਕੋਈ ਨਾ ਕੋਈ ਤਗਮਾ ਲੈ ਕੇ ਭਾਰਤ ਵਾਪਸ ਆਉਣ। ਪਰ ਅਜੇ ਤੱਕ ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਕੋਈ ਵੀ ਭਾਰਤ ਗੋਲਡ ਮੈਡਲ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਹਾਲਾਂਕਿ ਵਿਨੇਸ਼ ਫੋਗਾਟ ਦੇ ਉੱਤੇ ਜ਼ਰੂਰ ਉਮੀਦ ਸੀਗੀ ਕਿ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪਹੁੰਚ ਗਏ ਨੇ, ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਏਗਾ, ਗੋਲਡ ਮੈਡਲ ਜਿੱਤਿਆ ਜਾਏਗਾ, ਪਰ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਉਸ ਦੇ ਵਿੱਚ ਵੀ ਨਵੀਂ ਅਪਡੇਟ ਇਹ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਸਿਲਵਰ ਮੈਡਲ ਜਿਹੜਾ, ਜੁਆਇੰਟ ਸਿਲਵਰ ਮੈਡਲ ਜਿਹੜਾ ਉਹ ਮਿਲ ਸਕਦਾ ਹੈ, ਪਰ ਗੋਲਡ ਅਜੇ ਤੱਕ ਭਾਰਤ ਨੂੰ ਨਹੀਂ ਮਿਲਿਆ। ਕਾਂਸੀ ਦੇ 5 ਤਗਮੇ ਔਰ ਇੱਕ ਚਾਂਦੀ ਦਾ ਤਗਮਾ ਭਾਰਤ ਜਿੱਤਣ ਦੇ ਵਿੱਚ ਕਾਮਯਾਬ ਹੋਇਆ। ਅਮਨ ਸਹਿਰਾਵਤ ਨੇ ਭਾਰਤ ਦੀ ਝੋਲੀ ਦੇ ਵਿੱਚ ਇਸ ਤਗਮੇ ਨੂੰ ਪਾ ਕੇ ਭਾਰਤ ਦਾ ਇੱਕ ਵਾਰ ਫਿਰ ਤੋਂ ਮਾਣ ਵਧਾਇਆ ਹੈ ਔਰ ਪੁਰਸ਼ ਪਹਿਲਵਾਨਾਂ ਦੇ ਵੱਲੋਂ ਜਿਹੜਾ ਤਗਮਾ ਲਿਆਉਣ ਦੀ ਰਵਾਇਤ ਹੈ, ਉਸ ਨੂੰ ਉਸੇ ਤਰੀਕੇ ਦੇ ਨਾਲ ਕਾਇਮ ਰੱਖਿਆ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦੇ ਇੱਕ ਹੋਰ ਪਹਿਲਵਾਨ ਨੇ ਇਤਿਹਾਸ ਰਚ ਦਿੱਤਾ ਹੈ। ਮਕਬੂਲ ਛਤਰਸਾਲ ਅਖਾੜੇ ਦਾ ਨਾਮ ਅਸੀਂ ਕਿਉਂ ਲਿਆ, ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਦੱਸ ਦਈਏ ਕਿ ਇਸ ਅਖਾੜੇ ਦੇ ਇੱਕ ਹੋਰ ਪਹਿਲਵਾਨ ਅਮਨ ਸਹਿਰਾਵਤ ਨੇ ਇਤਿਹਾਸ ਰਚ ਦਿੱਤਾ ਔਰ ਭਾਰਤ ਨੂੰ ਇੱਕ ਹੋਰ ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਦਰਅਸਲ ਪੈਰਿਸ ਓਲੰਪਿਕ ਦੇ ਵਿੱਚ ਪੁਰਸ਼ਾਂ ਦੇ 57 ਕਿਲੋਗ੍ਰਾਮ ਫ੍ਰੀ ਸਟਾਈਲ ਵਰਗ ਦੇ ਵਿੱਚ ਇਹ ਕਾਂਸੀ ਦਾ ਤਗਮਾ ਜਿਹੜਾ ਹੈ ਅਮਨ ਸਹਿਰਾਵਤ ਦੇ ਵੱਲੋਂ ਜਿੱਤਿਆ ਗਿਆ ਹੈ। ਅਮਨ ਸਹਿਰਾਵਤ ਇੱਕੋ ਇੱਕ ਭਾਰਤੀ ਪੁਰਸ਼ ਸੀ ਜੋ ਇਸ ਵਾਰ ਪਹਿਲਵਾਨੀ ਦੇ ਵਿੱਚ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦੇ ਇੱਕ ਹੋਰ ਪਹਿਲਵਾਨ ਨੇ ਇਤਿਹਾਸ ਰਚ ਦਿੱਤਾ ਹੈ। ਮਕਬੂਲ ਛਤਰਸਾਲ ਅਖਾੜੇ ਦਾ ਨਾਮ ਅਸੀਂ ਕਿਉਂ ਲਿਆ, ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਦੱਸ ਦਈਏ ਕਿ ਇਸ ਅਖਾੜੇ ਦੇ ਇੱਕ ਹੋਰ ਪਹਿਲਵਾਨ ਅਮਨ ਸਹਿਰਾਵਤ ਨੇ ਇਤਿਹਾਸ ਰਚ ਦਿੱਤਾ ਔਰ ਭਾਰਤ ਨੂੰ ਇੱਕ ਹੋਰ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਾਂਸੀ ਦਾ ਤਗਮਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਦਰਅਸਲ ਪੈਰਿਸ ਓਲੰਪਿਕ ਦੇ ਵਿੱਚ ਪੁਰਸ਼ਾਂ ਦੇ 57 ਕਿਲੋਗ੍ਰਾਮ ਫ੍ਰੀ ਸਟਾਈਲ ਵਰਗ ਦੇ ਵਿੱਚ ਇਹ ਕਾਂਸੀ ਦਾ ਤਗਮਾ ਜਿਹੜਾ ਹੈ ਅਮਨ ਸਹਿਰਾਵਤ ਦੇ ਵੱਲੋਂ ਜਿੱਤਿਆ ਗਿਆ ਹੈ। ਅਮਨ ਸਹਿਰਾਵਤ ਇੱਕੋ ਇੱਕ ਭਾਰਤੀ ਪੁਰਸ਼ ਸੀ ਜੋ ਇਸ ਵਾਰ ਪਹਿਲਵਾਨੀ ਦੇ ਵਿੱਚ ਭਾਰਤ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਔਰ ਉਸ ਦੇ ਵੱਲੋਂ ਇਹ ਤਗਮਾ ਜਿੱਤਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਹਿਰਾਵਤ ਨੂੰ ਬੀਤੀ ਰਾਤ ਹੀ ਜਦੋਂ ਉਹ ਤਗਮਾ ਜਿੱਤਿਆ, ਉਸ ਤੋਂ ਬਾਅਦ ਉਸ ਨੂੰ ਵਧਾਈ ਦਿੱਤੀ ਹੈ, ਉਸ ਦਾ ਹੌਸਲਾ ਵਧਾਇਆ ਹੈ, ਕਿਉਂਕਿ ਇਸ ਵਾਰ ਇੱਕੋ ਪੁਰਸ਼ ਪਹਿਲਵਾਨ ਸੀ ਔਰ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਸਾਡੇ ਪੁਰਸ਼ ਪਹਿਲਵਾਨ ਪਿਛਲੇ ਕਾਫੀ ਓਲੰਪਿਕਸ ਤੋਂ ਕਦੇ ਵੀ ਤਗਮੇ ਤੋਂ ਖਾਲੀ ਵਾਪਸ ਨਹੀਂ ਮੁੜੇ ਔਰ ਇਸ ਵਾਰ ਇਸ ਇੱਕ ਪੁਰਸ਼ ਨੇ, ਜਿਹੜਾ ਇੱਕੋ ਇੱਕ ਸੀ ਅਮਨ ਸਹਿਰਾਵਤ, ਉਸਨੇ ਇਸ ਰਿਕਾਰਡ ਨੂੰ ਕਾਇਮ ਰੱਖਿਆ ਔਰ ਉਹ ਤਗਮਾ ਲੈ ਕੇ ਵਾਪਸ ਭਾਰਤ ਆਇਆ। ਤਗਮਾ ਜਿੱਤਣ ਦੇ ਨਾਲ ਭਾਰਤ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਭਾਰਤ ਦੀ ਅੰਕ ਤਾਲਿਕਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਹੁਣ ਭਾਰਤ ਦੇ ਕੋਲ ਇੱਕ ਚਾਂਦੀ ਦਾ ਤਗਮਾ ਹੈ ਔਰ ਪੰਜ ਕਾਂਸੀ ਦੇ ਤਗਮੇ ਨੇ। ਸਹਿਰਾਵਤ ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦਾ ਪਹਿਲਵਾਨ ਹੈ। ਇਹ ਅਖਾੜਾ ਹਰਿਆਣੇ ਤੋਂ ਉਸਨੇ ਇਸ ਤਰੀਕੇ ਦੇ ਪਹਿਲਵਾਨ ਦਿੱਤੇ ਨੇ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਇਸ ਅਖਾੜੇ ਨੇ ਪਹਿਲਾਂ ਚਾਰ ਤਗਮਾ ਜੇਤੂ ਪਹਿਲਵਾਨ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਸੁਸ਼ੀਲ ਕੁਮਾਰ, ਯੋਗੇਸ਼ਵਰ ਦੱਤ, ਬਜਰੰਗ ਪੂਨੀਆ ਔਰ ਰਵੀ ਦਈਆ ਨੇ। ਇਹ ਸਭ ਮਕਬੂਲ ਛਤਰਸਾਲ ਅਖਾੜੇ ਦੇ ਪਹਿਲਵਾਨ ਨੇ ਔਰ ਹੁਣ ਇੱਕ ਹੋਰ ਪਹਿਲਵਾਨ ਇਸ ਲਿਸਟ ਦੇ ਵਿੱਚ ਸ਼ਾਮਲ ਹੋ ਗਿਆ, ਜਿਸ ਦਾ ਨਾਮ ਹੈ ਅਮਨ ਸਹਿਰਾਵਤ। ਸੋ ਸਹਿਰਾਵਤ ਦੀ ਜਿੱਤ ਦੇ ਨਾਲ ਭਾਰਤ ਦੇ ਵਿੱਚ ਹੁਣ ਪੰਜ ਕਾਂਸੀ ਤੇ ਇੱਕ ਜਿਹੜਾ ਚਾਂਦੀ ਦਾ ਤਗਮਾ ਹੋ ਗਿਆ, ਕਿਉਂਕਿ ਚਾਂਦੀ ਦਾ ਤਗਮਾ ਬੀਤੇ ਕੱਲ੍ਹ ਹੀ ਜੈਵਲਿਨ ਥਰੋਅਰ ਨੀਰਜ ਚੋਪੜਾ ਨੇ ਜਿੱਤਿਆ ਸੀ। ਹਾਲਾਂਕਿ ਨੀਰਜ ਚੋਪੜਾ ਦਾ ਉਹ ਮੁਕਾਬਲਾ ਬੜਾ ਟਫ ਸੀ, ਉਮੀਦ ਸੀ ਕਿ ਨੀਰਜ ਚੋਪੜਾ ਉਸ ਦੇ ਵਿੱਚ ਗੋਲਡ ਲੈ ਕੇ ਆਏਗਾ, ਪਰ ਪਾਕਿਸਤਾਨ ਦੇ ਪਲੇਅਰ ਦੇ ਵੱਲੋਂ ਵੀ ਚੰਗਾ ਪ੍ਰਦਰਸ਼ਨ ਕੀਤਾ ਗਿਆ, ਜਿਸ ਕਰਕੇ ਨੀਰਜ ਚੋਪੜਾ ਕਾਂਸੀ ਦਾ ਤਗਮਾ ਲੈਣ ਦੇ ਵਿੱਚ ਕਾਮਯਾਬ ਹੋਇਆ। ਔਰ ਅਮਨ ਨੇ ਵੀ ਬੀਤੇ ਰਾਤ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਉਸਨੇ 13-5 ਦੇ ਨਾਲ ਮੁਕਾਬਲਾ ਜਿੱਤ ਕੇ ਭਾਰਤੀ ਪਹਿਲਵਾਨ ਦੇ ਵੱਲੋਂ ਦੇਸ਼ ਵਾਪਸੀ ਦੀ ਜਿਹੜੀ ਤਗਮਾ ਲੈ ਕੇ ਜਿਹੜੀ ਰਵਾਇਤ ਹੈ, ਉਸ ਰਵਾਇਤ ਨੂੰ ਕਾਇਮ ਰੱਖਿਆ ਹੈ। ਔਰ ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਖਿਡਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਂਦਾ ਹੈ, ਕਿਉਂਕਿ ਕੋਸ਼ਿਸ਼ ਜਾਰੀ ਹੈ ਕਿ ਕੋਈ ਨਾ ਕੋਈ ਤਗਮਾ ਲੈ ਕੇ ਭਾਰਤ ਵਾਪਸ ਆਉਣ। ਪਰ ਅਜੇ ਤੱਕ ਦੱਸ ਦਈਏ ਕਿ ਪੈਰਿਸ ਓਲੰਪਿਕ ਦੇ ਵਿੱਚ ਕੋਈ ਵੀ ਭਾਰਤ ਗੋਲਡ ਮੈਡਲ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਹਾਲਾਂਕਿ ਵਿਨੇਸ਼ ਫੋਗਾਟ ਦੇ ਉੱਤੇ ਜ਼ਰੂਰ ਉਮੀਦ ਸੀਗੀ ਕਿ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਪਹੁੰਚ ਗਏ ਨੇ, ਉਹਨਾਂ ਦੇ ਵੱਲੋਂ ਤਗਮਾ ਜਿੱਤਿਆ ਜਾਏਗਾ, ਗੋਲਡ ਮੈਡਲ ਜਿੱਤਿਆ ਜਾਏਗਾ, ਪਰ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਉਸ ਦੇ ਵਿੱਚ ਵੀ ਨਵੀਂ ਅਪਡੇਟ ਇਹ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੂੰ ਸਿਲਵਰ ਮੈਡਲ ਜਿਹੜਾ, ਜੁਆਇੰਟ ਸਿਲਵਰ ਮੈਡਲ ਜਿਹੜਾ ਉਹ ਮਿਲ ਸਕਦਾ ਹੈ, ਪਰ ਗੋਲਡ ਅਜੇ ਤੱਕ ਭਾਰਤ ਨੂੰ ਨਹੀਂ ਮਿਲਿਆ। ਕਾਂਸੀ ਦੇ ਪੰਜ ਤਗਮੇ ਔਰ ਇੱਕ ਚਾਂਦੀ ਦਾ ਤਗਮਾ ਭਾਰਤ ਜਿੱਤਣ ਦੇ ਵਿੱਚ ਕਾਮਯਾਬ ਹੋਇਆ। ਅਮਨ ਸਹਿਰਾਵਤ ਨੇ ਭਾਰਤ ਦੀ ਝੋਲੀ ਦੇ ਵਿੱਚ ਇਸ ਤਗਮੇ ਨੂੰ ਪਾ ਕੇ ਭਾਰਤ ਦਾ ਇੱਕ ਵਾਰ ਫਿਰ ਤੋਂ ਮਾਣ ਵਧਾਇਆ ਹੈ। ਔਰ ਪੁਰਸ਼ ਪਹਿਲਵਾਨਾਂ ਦੇ ਵੱਲੋਂ ਜਿਹੜਾ ਤਗਮਾ ਲਿਆਉਣ ਦੀ ਰਵਾਇਤ ਹੈ, ਉਸ ਨੂੰ ਉਸੇ ਤਰੀਕੇ ਦੇ ਨਾਲ ਕਾਇਮ ਰੱਖਿਆ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹਰਿਆਣਾ ਦੇ ਮਕਬੂਲ ਛਤਰਸਾਲ ਅਖਾੜੇ ਦੇ ਇੱਕ ਹੋਰ ਪਹਿਲਵਾਨ ਨੇ ਇਤਿਹਾਸ ਰਚ ਦਿੱਤਾ ਹੈ। ਮਕਬੂਲ ਛਤਰਸਾਲ ਅਖਾੜੇ ਦਾ ਨਾਮ ਅਸੀਂ ਕਿਉਂ ਲਿਆ, ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਦੱਸ ਦਈਏ ਕਿ ਇਸ ਅਖਾੜੇ ਦੇ ਇੱਕ ਹੋਰ ਪਹਿਲਵਾਨ ਅਮਨ ਸਹਿਰਾਵਤ ਨੇ ਇਤਿਹਾਸ ਰਚ ਦਿੱਤਾ ਔਰ ਭਾਰਤ ਨੂੰ ਇੱਕ ਹੋਰ